ਹਾਂਜੀ ਦੋਸਤੋ, ਅੱਜ ਆਪਾਂ ਜਿਹੜੀ ਕਹਾਣੀ ਪੜ੍ਹਨੀ ਹੈ ਉਹਦਾ ਨਾਂ ਹੈ ਕੁਲੱਛਣੇ। ਆਓ ਫਿਰ ਗੁਲਜਾਰ ਸਿੰਘ ਸੰਧੂ ਹੋਰਾਂ ਦੀ ਲਿਖੀ ਇਹ ਕਹਾਣੀ ਕੁਲੱਛਣੇ ਪੜ੍ਹੀਏ, ਸਾਂਝੀ ਕਰੀਏ ਤੇ ਇਹਦਾ ਲੁਤਫ ਉਠਾਈਏ। ਕੁਲੱਛਣੇ। ਫੌਜ ਵਿੱਚੋਂ ਕੱਢਿਆ ਬਖਸ਼ਾ ਪਿੰਡ ਆ ਗਿਆ। ਇੱਕ ਬਲਦ ਤੇ ਕੱਟਾ ਖਰੀਦ ਕੇ ਖੇਤੀ ਸ਼ੁਰੂ ਕੀਤੀ ਤਾਂ ਉਸ ਸਾਲ ਹੜ੍ਹ ਆ ਗਏ, ਸੋ ਉਹਦੀ ਪਹਿਲੀ ਹੀ ਫਸਲ ਤਬਾਹ ਹੋ ਗਈ। ਫਿਰ ਉਹਨੇ ਸਾਈਕਲ ਖਰੀਦ ਕੇ ਪਿੰਡੋਂ ਦੁੱਧ ਇਕੱਠਾ ਕਰਕੇ ਸ਼ਹਿਰ ਵੇਚਣਾ ਸ਼ੁਰੂ ਕੀਤਾ ਤਾਂ ਇੱਕ ਪੰਗਾ ਹੋਰ ਪੈ ਗਿਆ ਕਿ ਉਹ ਇੱਕ ਕਤਲ ਕੇਸ 'ਚ ਉਲਝ ਗਿਆ। ਪਿੰਡ ਦੇ ਇੱਕ ਮੁੰਡੇ ਗਰਜੇ ਨਾਲ ਮਿਲ ਕੇ ਉਸਨੇ ਅਫੀਮ ਤੇ ਸ਼ਰਾਬ ਦਾ ਠੇਕਾ ਲਿਆ ਤਾਂ ਠੇਕੇ ਦਾ ਸਾਰਾ ਮਾਲ ਉਸਦੇ ਦੋਸਤ ਮਿੱਤਰ ਹੀ ਛਕ ਛਕਾ ਗਏ। ਪਟਨੇ ਜਾ ਕੇ ਉਸਨੇ ਆਪਣੇ ਭਣੋਈਏ ਦੇ ਟਰੱਕ ਦੀ ਡਰਾਈਵਰੀ ਸ਼ੁਰੂ ਕੀਤੀ ਤਾਂ ਟਰੱਕ ਦਾ ਐਕਸੀਡੈਂਟ ਹੋ ਗਿਆ। ਅੰਤ ਹਾਰ ਕੇ ਉਹ ਦਿੱਲੀ ਆ ਗਿਆ। ਇੱਥੇ ਉਸਦਾ ਇੱਕ ਫੌਜੀ ਸਾਥੀ ਟੈਕਸੀ ਡਰਾਈਵਰ ਸੀ। ਮੋਟਰ ਚਲਾਉਣੀ ਤਾਂ ਉਹ ਫੌਜ ਵਿੱਚ ਹੀ ਸਿੱਖ ਆਇਆ ਸੀ। ਲਾਇਸੈਂਸ ਵੀ ਉਸ ਕੋਲ ਹੈਵੀ ਗੱਡੀ ਦਾ ਹੈਗਾ ਸੀ। ਫਸਟ ਏਡ ਪਾਸ ਕਰਕੇ ਟੈਕਸੀ ਚਲਾਉਣ ਦਾ ਬੈਜ ਲੈਣ ਦੀ ਲੋੜ ਸੀ ਤੇ ਕੰਮ ਬਣੇ ਪਿਆ ਸੀ। ਉਹਨੇ ਸੌ ਰੁਪਈਆ ਮਹੀਨੇ ਤੇ ਕਿਸੇ ਦਾ ਡਰਾਈਵਰ ਲੱਗ ਜਾਣਾ ਸੀ। ਖਾਣ ਪੀਣ ਜੋਗੇ ਪੈਸੇ ਡਰਾਈਵਰਾਂ ਨੂੰ ਉੱਪਰੋਂ ਬਣ ਜਾਂਦੇ ਨੇ। ਸੌ ਰੁਪਇਆ ਬਚਣੇ ਹੀ ਬਚਣੇ ਸਨ। ਦੋ ਕੁ ਮਹੀਨੇ ਉਹ ਆਪਣੇ ਦੋਸਤ ਦੀ ਟੈਕਸੀ ਵਿੱਚ ਦਿੱਲੀ ਦੀਆਂ ਸੜਕਾਂ ਦਾ ਵਾਕਫ ਹੋ ਗਿਆ। ਅੰਤ ਪੰਜ ਨੰਬਰ ਰਾਜਪੁਰ ਰੋਡ ਵੈਜ ਬਣਨ ਦਾ ਇਮਤਿਹਾਨ ਦੇ ਕੇ ਪੂਰਾ ਡਰਾਈਵਰ ਬਣ ਗਿਆ ਉਹ। ਸ਼ੇਰੇ ਦੇ ਕੀਤੇ ਅਹਿਸਾਨ ਬਦਲੇ ਉਸਨੇ ਪਹਿਲਾ ਮਹੀਨਾ ਸ਼ੇਰੇ ਦੀ ਗੱਡੀ ਮੁਫਤ ਚਲਾਈ ਤੇ ਫਿਰ ਸ਼ੇਰੇ ਨੇ ਉਸ ਨੂੰ ਕਿਸੇ ਹੋਰ ਦੀ ਗੱਡੀ ਦਿਲਾਤੀ। ਸ਼ੇਰਾ ਇਹ ਕੁਝ ਕਿਉਂ ਨਾ ਕਰਦਾ? ਫੌਜ ਵਿੱਚ ਉਹ ਇਕੱਠੇ ਜੋ ਰਹੇ ਸੀ ਤੇ ਉਂਝ ਵੀ ਦੂਰੋਂ ਨੇੜਿਓਂ ਇੱਕ ਦੂਜੇ ਦੇ ਰਿਸ਼ਤੇਦਾਰ ਸੀਗੇ। ਸਭ ਤੋਂ ਵੱਡੀ ਗੱਲ ਇਹ ਕਿ ਸ਼ੇਰਾ ਵੀ ਬਖਸ਼ੇ ਦੇ ਪਿਓ ਬਿਨਾਂ, ਪਿਓ ਜਿਹੜਾ ਕਿ ਪੈਨਸ਼ਨੀਅਰ ਰਸਾਲਦਾਰ ਸੀ, ਉਹ ਤੋਂ ਬਿਨਾਂ ਫੌਜ ਦੇ ਵਿੱਚ ਭਰਤੀ ਨਹੀਂ ਸੀ ਹੋ ਸਕਦਾ। ਸੋ ਬਖਸ਼ੇ ਦਾ ਕੀਤਾ ਤਾਂ ਉਹ ਸਾਰੀ ਉਮਰ ਭੁੱਲ ਹੀ ਨਹੀਂ ਸੀ ਸਕਦਾ। ਬਖਸ਼ੇ ਦੀ ਇਹ ਤੁੱਛ ਜਿਹੀ ਮਦਦ ਕਰਨਾ ਤੇ ਭਲਾ ਗੱਲ ਹੀ ਕੀ ਸੀ। ਉਂਝ ਵੀ ਇੱਕ ਇੱਕ ਹੀ ਹੁੰਦਾ ਹੈ ਤੇ ਦੋ ਗਿਆਰਾਂ ਹੁੰਦੇ ਨੇ। ਉਹ ਦੋ ਤਾਂ ਮਿੱਟੀ ਦੇ ਨਹੀਂ ਮਾਣ ਹੁੰਦੇ। ਬਖਸ਼ੇ ਦੇ ਪਿਓ ਨੇ ਦੋਨਾਂ ਨੂੰ ਕਦੇ ਇਹ ਗੱਲ ਕਹੀ ਸੀ, ਇਹ ਉਦੋਂ ਕਹੀ ਸੀ ਇਹ ਗੱਲ ਜਦੋਂ ਉਹਨਾਂ ਨੂੰ ਭਰਤੀ ਕਰਾਉਣ ਗਿਆ ਸੀ। ਉਸ ਵੇਲੇ ਕਿਹਾ ਸੀ ਕਿ ਇਕੱਠੇ ਰਹੋ, ਦੋ ਤਾਂ ਮਿੱਟੀ ਦੇ ਨਹੀਂ ਮਾਣ ਹੁੰਦੇ, ਤੁਸੀਂ ਤਾਂ ਗੱਭਰੂ ਜਵਾਨ ਹੋ। ਹੁਣ ਫਿਰ ਉਹ ਦੋ ਹੋ ਜਾਣਗੇ।
ਦੋ ਹੋ ਗਏ, ਦੋਨੋਂ ਜਾਣੇ ਇਕੱਠੇ ਹੋ ਕੇ ਰੀਗਲ ਟੈਕਸੀ ਸਟੈਂਡ ਦੇ ਸਾਰੇ ਡਰਾਈਵਰ ਉਹਨਾਂ ਤੋਂ ਭੈ ਖਾਣਗੇ, ਇਹ ਗੱਲ ਉਹਨਾਂ ਨੇ ਸੋਚੀ ਸੀ। ਬਖਸ਼ੇ ਤੇ ਸ਼ੇਰੇ ਨੇ ਰਾਤੀਂ ਸੌਣ ਦਾ ਪ੍ਰਬੰਧ ਵੀ ਇੱਕੋ ਥਾਂ ਕਰ ਲਿਆ। ਖਾਣ ਪੀਣ ਦੀ ਸਾਂਝ ਨਹੀਂ ਸੀ ਹੋ ਸਕਦੀ, ਕਿਉਂਕਿ ਉਸ ਵੇਲੇ ਸ਼ੇਰਾ ਕਿਧਰੇ ਹੁੰਦਾ, ਬਖਸ਼ਾ ਕਿਧਰੇ ਹੋਰ ਹੁੰਦਾ। ਜੇ ਸ਼ੇਰਾ ਕਿੰਗਜ਼ਵੇ ਕੈਂਪ ਹੁੰਦਾ ਤਾਂ ਬਖਸ਼ਾ ਸ਼ਾਇਦ ਮਹਿਰੌਲੀ ਹੁੰਦਾ, ਜੇ ਸ਼ੇਰਾ ਸ਼ਾਹਦਰੇ ਹੁੰਦਾ ਤਾਂ ਬਖਸ਼ਾ ਸ਼ਾਇਦ ਰਜੌਰੀ ਗਾਰਡਨ ਗਿਆ ਹੁੰਦਾ। ਸੋ ਉਹਨਾਂ ਦਾ ਕੀ ਸੀ, ਜਿੱਧਰ ਨੂੰ ਜਾਣ ਵਾਲੇ ਤੋਰ ਲੈਂਦੇ ਉਹ ਤੁਰ ਪੈਂਦੇ। ਚਾਬੜੀ ਬਾਜ਼ਾਰ ਦਾ ਨਾਚ ਗਾਣੇ ਦਾ ਸ਼ੌਕੀਨ, ਲੱਖਾਂ ਦੇ ਸੌਦੇ ਕਰਨ ਵਾਲਾ ਵਪਾਰੀ, ਕੋਈ ਦਿਲਚਸਪ ਦਲਾਲ, ਮਦਰਾਸੋਂ ਆਇਆ ਬ੍ਰਾਹਮਣ, ਰਾਜਸਥਾਨੋਂ ਆਇਆ ਮਾਰਵਾੜੀ, ਹਰਿਆਣੇ ਦਾ ਕੋਈ ਜਾਟ, ਉੱਚਾ ਲੰਮਾ ਕੋਈ ਨੌਜਵਾਨ, ਬਣਦੀ ਫੱਬਦੀ ਕੋਈ ਮੁਟਿਆਰ, ਹਰ ਤਰ੍ਹਾਂ ਦੇ ਪੈਸੇਂਜਰ ਮਿਲਦੇ ਤੇ ਰਾਤ ਨੂੰ ਇਕੱਠੇ ਹੋ ਕੇ ਉਹ ਇੱਕ ਦੂਜੇ ਨੂੰ ਉਹਨਾਂ ਦੀਆਂ ਗੱਲਾਂ ਬੜੇ ਪਿਆਰ ਨਾਲ ਤੇ ਚਸਕੇ ਲੈ ਲੈ ਕੇ ਦੱਸਦੇ ਕਿ ਕਿਸ ਨਾਲ ਦਿਨ ਵੇਲੇ ਕਿਵੇਂ ਵਾਪਰੀ। ਕਿਸੇ ਕਿਸੇ ਦਿਨ ਉਹ ਫਿਲਮ ਆਦਿ ਵੇਖਣ ਦਾ ਜਾਂ ਸ਼ਰਾਬ ਦਾ ਤੋਲਾ ਪੀਣ ਦਾ ਸਾਂਝਾ ਪ੍ਰੋਗਰਾਮ ਵੀ ਬਣਾਉਂਦੇ। ਇੱਕ ਮੌਕੇ ਤੇ ਸ਼ੇਰਾ ਖਰਚ ਕਰ ਦਿੰਦਾ, ਕਿਸੇ ਦੂਜੇ ਹੋਰ ਮੌਕੇ ਬਖਸ਼ਾ। ਵੇਲੇ ਕੁਵੇਲੇ ਇੱਕ ਦੂਜੇ ਦੀ ਸਹਾਇਤਾ ਕਰਨਾ ਉਹਨਾਂ ਦਾ ਧਰਮ ਸੀ। ਵੀਹ ਪੰਜਾਹ ਰੁਪਏ ਇੱਧਰ ਉੱਧਰ ਤੱਕ ਕਦੀ ਉਹਨਾਂ ਨੇ ਗਿਣੇ ਹੀ ਨਹੀਂ ਸੀ। ਉਹਨਾਂ ਦਾ ਆਪੋ ਵਿੱਚ ਵੰਡਿਆ ਹੀ ਕੀ ਸੀ। ਡਰਾਈਵਰਾਂ ਵਾਲੀ ਕੋਈ ਐਸੀ ਵੈਸੀ ਆਦਤ ਉਹਨਾਂ ਦੋਹਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਸੀ। ਸ਼ੇਰੇ ਨੇ ਬਖਸ਼ੇ ਨੂੰ ਦੱਸਿਆ ਸੀ ਕਿ ਜੇ ਹੁਸ਼ਿਆਰੀ ਨਾਲ ਕੰਮ ਕੀਤਾ ਜਾਵੇ ਤਾਂ ਸੌ ਦੇ ਸੌ ਰੁਪਏ ਬਚਤ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਕੰਮ ਕਰਕੇ ਦੋਵੇਂ ਦੋਸਤ ਸੌ ਦੇ ਸੌ ਹੀ ਬਚਾਉਂਦੇ ਰਹੇ। ਪਿੰਡ ਉਹਨਾਂ ਦੇ ਪਰਿਵਾਰ ਦਾ ਮਾੜਾ ਮੋਟਾ ਗੁਜ਼ਾਰਾ ਘਰ ਦੇ ਸਿਆੜਾਂ ਵਿੱਚੋਂ ਹੀ ਚੱਲੀ ਜਾਂਦਾ ਸੀ। ਹਾਲੇ ਨਵੇਂ ਨਵੇਂ ਉਹਨਾਂ ਦੇ ਵਿਆਹ ਹੋਏ ਸੀ, ਟੱਬਰ ਟੀਅਰ ਕੋਈ ਖਾਸ ਨਹੀਂ ਸੀ। ਵਹੁਟੀਆਂ ਦਾ ਕੀ ਸੀ, ਛੇ ਮਹੀਨੇ ਪੇਕੀਂ ਲਾ ਆਉਂਦੀਆਂ ਤੇ ਛੇ ਮਹੀਨੇ ਸਹੁਰੀਂ। ਮਰਦ ਬਾਹਰ ਜਾ ਕੇ ਕਮਾਵੇ ਸਹੀ, ਕਿੰਨਾ ਵੀ ਨਵਾਂ ਵਿਆਹ ਹੋਵੇ ਜਨਾਨੀ ਗਮ ਨਹੀਂ ਕਰਦੀ। ਸ਼ੇਰਾ ਤੇ ਬਖਸ਼ਾ ਤਾਂ ਮਨ ਚਿੱਤ ਲਾ ਕੇ ਕਮਾ ਰਹੇ ਸਨ। ਨਾਲੇ ਹੁਣ ਤਾਂ ਪਰਮਿਟ ਮਿਲਣ ਵਾਲਾ ਸੀ ਤੇ ਪਰਮਿਟ ਮਿਲਣ ਤੇ ਉਹਨਾਂ ਨੇ ਕਿਸ਼ਤਾਂ ਉੱਤੇ ਗੱਡੀ ਲੈ ਲੈਣੀ ਸੀ। ਬੇਬੀ ਆਸਟਨ ਨਾ ਸਹੀ ਹਿੰਦੁਸਤਾਨ ਕੀ ਕਹਿੰਦੀ ਸੀ, ਉੱਪਰਲਾ ਖਰਚਾ ਪਾ ਕੇ ਵੀ ਦਸ ਹਜ਼ਾਰ ਵਿੱਚ ਬਣ ਜਾਂਦੀ ਸੀ। ਦੋਹਾਂ ਦੇ ਘਰੀਂ ਇਹ ਖਬਰ ਪਹੁੰਚ ਚੁੱਕੀ ਸੀ। ਦੋਹਾਂ ਘਰਾਂ ਤੋਂ ਕੋਈ ਵੈਰਾਗ ਦੀ ਚਿੱਠੀ ਨਾ ਆਈ। ਚੰਗੀ ਗੱਲ ਹੀ ਸੀ।
ਸ਼ੇਰੇ ਤੇ ਬਖਸ਼ੇ ਨੇ ਇੱਕ ਗੱਡੀ ਲੈ ਲਈ। ਫਿਰ ਉਸ ਦੀਆਂ ਕਿਸ਼ਤਾਂ ਪੂਰੀਆਂ ਕਰਕੇ ਕਿਸ਼ਤਾਂ ਤੇ ਹੀ ਇੱਕ ਹੋਰ ਬਣਾ ਲਈ। ਦੋਨੋਂ ਆਪਣੀਆਂ ਘਰ ਦੀਆਂ ਗੱਡੀਆਂ ਚਲਾਉਣ ਲੱਗ ਪਏ। ਸਾਂਝਾ ਕਮਾਉਂਦੇ, ਸਾਂਝਾ ਖਾਂਦੇ। ਤਨਖਾਹ ਲਈ ਕਿਸੇ ਗੱਡੀ ਦੇ ਮਾਲਕ ਦੇ ਹੱਥਾਂ ਵੱਲ ਨਾ ਵੇਖਦੇ। ਦੂਜੀ ਗੱਡੀ ਦੀਆਂ ਕਿਸ਼ਤਾਂ ਵੀ ਪੂਰੀਆਂ ਹੋ ਗਈਆਂ, ਉਹ ਹੌਲੇ ਫੁੱਲ ਵਰਗੇ ਹੋ ਗਏ। ਫਿਰ ਉਹਨਾਂ ਨੇ ਲਾਜਪਤ ਨਗਰ ਵਿੱਚ ਦੋ ਕਮਰਿਆਂ ਵਾਲਾ ਸਸਤਾ ਜਿਹਾ ਮਕਾਨ ਵੀ ਲੈ ਲਿਆ। ਵਾਰੋ ਵਾਰੀ ਜਾ ਕੇ ਦੋਵੇਂ ਆਪਣੀਆਂ ਵਹੁਟੀਆਂ ਨੂੰ ਵੀ ਲੈ ਆਏ। ਇੱਕੋ ਚੁੱਲ੍ਹੇ ਦੋਹਾਂ ਘਰਾਂ ਦਾ ਖਾਣਾ ਬਣਦਾ ਤੇ ਸਾਂਝੇ ਖਾਤਿਓਂ ਘਰ ਦਾ ਖਰਚਾ ਚੱਲਦਾ। ਇੱਕ ਚੁੱਲ੍ਹੇ ਤਾਂ ਸਕੇ ਭਰਾਵਾਂ ਦੀ ਵੀ ਨਹੀਂ ਬਣਦੀ, ਕਿਧਰੇ ਆਪੇ ਵਿੱਚ ਫਿੱਕ ਨਾ ਪਾ ਲਿਓ। ਬਖਸ਼ੇ ਦੇ ਪਿਓ ਨੇ ਸ਼ੇਰੇ ਨੂੰ ਕਿਹਾ ਵੀ ਸੀ, ਪਰ ਉਹ ਨਾ ਮੰਨੇ। ਭਰਾਵਾਂ ਦੀ ਗੱਲ ਹੋਰ ਹੁੰਦੀ ਹੈ, ਯਾਰਾਂ ਦੀ ਤਾਂ ਸਦਾ ਨਿਭਦੀ ਆਈ ਹੈ, ਦੋਨਾਂ ਨੇ ਇੱਕ ਦੂਜੇ ਦੀ ਹਾਂ ਵਿੱਚ ਹਾਂ ਮਿਲਾਉਂਦਿਆਂ ਕਿਹਾ ਸੀ। ਸਿਆਣੇ ਕਹਿੰਦੇ ਐ ਕਿ ਬਣਦਿਆਂ ਦੇਰ ਲੱਗਦੀ ਐ, ਵਿਗੜਦਿਆਂ ਦੇਰ ਨਹੀਂ ਲੱਗਦੀ। ਇੱਕ ਦਿਨ ਸ਼ੇਰੇ ਤੇ ਬਖਸ਼ੇ ਦੀ ਵੀ ਵਿਗੜ ਗਈ। ਹੋਇਆ ਇਹ ਕਿ ਸੌ ਯਤਨਾਂ ਦੇ ਬਾਵਜੂਦ ਉਹਨਾਂ ਦੀਆਂ ਜਨਾਨੀਆਂ ਦੀ ਆਪੋ ਵਿੱਚ ਰਾਸ ਨਾ ਆਈ। ਸ਼ੇਰੇ ਦੀ ਵਹੁਟੀ ਕਹਿੰਦੀ ਕਿ ਸ਼ੇਰਾ ਸਿਆਣਪ ਨਾਲ ਕੰਮ ਕਰਦਾ ਹੈ। ਬਖਸ਼ੇ ਦੀ ਵਹੁਟੀ ਕਹਿੰਦੀ ਕਿ ਬਖਸ਼ਾ ਦੇਰ ਨਾਲ ਕੰਮ ਤੋਂ ਆਉਂਦਾ ਹੈ। ਦੋਵੇਂ ਆਪੋ ਆਪਣੇ ਮਰਦ ਦੀ ਹਮਦਰਦੀ ਕਰਦੀਆਂ, ਉਹਨਾਂ ਦੀ ਇੱਕ ਦੂਜੇ ਦੀ ਚੰਗਿਆਈ ਦੱਸਦੀਆਂ। ਇੱਕ ਸੋਚਦੀ ਕਿ ਉਹਦਾ ਮਰਦ ਵਧੇਰੇ ਘਾਲਣਾ ਘਾਲਦਾ ਹੈ ਤੇ ਦੂਜੀ ਸੋਚਦੀ ਉਹਦਾ ਮਰਦ ਵਧੇਰੇ ਔਖਾ ਹੁੰਦਾ ਹੈ। ਕੱਲਿਆਂ ਹੋ ਕੇ ਸਾਡਾ ਲਾਂਘਾ ਨਾ ਲੰਘੂ, ਸਾਡੀ ਚੱਲੀ ਚੱਲੂ ਨਾ, ਸਾਡੀ ਜ਼ਿੰਦਗੀ ਰੁਕ ਜੂ, ਕਿਉਂ ਕੱਲਿਆਂ ਕਿਉਂ ਨਹੀਂ ਰਹਿ ਸਕਦੇ? ਦੋਹਾਂ ਵਹੁਟੀਆਂ ਨੇ ਇੱਕ ਦੂਜੇ ਨੂੰ ਮਿਹਣਾ ਮਾਰਿਆ ਤੇ ਥੋੜ੍ਹੇ ਦਿਨਾਂ ਵਿੱਚ ਹੀ ਆਪੋ ਆਪਣੇ ਮਰਦ ਸੰਭਾਲ ਕੇ ਬਹਿ ਗਈਆਂ। ਮਰਦਾਂ ਨੇ ਵੀ ਸੋਚਿਆ ਕਿ ਨਿੱਤ ਦੇ ਕਲੇਸ਼ਾਂ ਤੋਂ ਕੀ ਲੈਣਾ ਹੈ, ਜੁਦਾ ਹੋ ਕੇ ਰੋਜ਼ ਰੋਜ਼ ਦਾ ਕਜੀਆ ਹੀ ਖਤਮ ਕਰੀਏ। ਲਓ ਜੀ, ਦੂਜੀ ਗੱਡੀ ਦੀਆਂ ਕਿਸ਼ਤਾਂ ਵੀ ਮੁੱਕ ਗਈਆਂ ਸੀ। ਨਵੀਂ ਸ਼ੇਰੇ ਨੇ ਲੈ ਲਈ ਤੇ ਪੁਰਾਣੀ ਬਣਦੇ ਸਰਦੇ ਪੈਸੇ ਸਮੇਤ ਬਖਸ਼ੇ ਨੇ। ਪਰ ਜਿਸ ਦਿਨ ਉਹਨਾਂ ਨੇ ਹਿਸਾਬ ਕੀਤਾ, ਉਹਨਾਂ ਦੋਹਾਂ ਦਾ ਜੀ ਥੋੜ੍ਹਾ ਜਿਹਾ ਹੋ ਗਿਆ। ਕਿਹੜਾ ਮਰ ਚੱਲਿਆ ਯਾਰ, ਬਖਸ਼ੇ ਨੇ ਹੱਸ ਕੇ ਆਖਿਆ, ਆਹਮੋ ਸਾਹਮਣੇ ਦਰਵਾਜ਼ਾ ਆਪਣਾ, ਐਸ ਵਿੱਚ ਤੈਂ ਰਹਿਣਾ ਤੇ ਔਸ ਵਿੱਚ ਮੈਂ ਰਹਿਣਾ। ਇੰਨੀ ਗੱਲ ਹੈ ਕਿ ਤੇਰੀ ਰੋਟੀ ਇੱਧਰ ਪੱਕਣੀ ਹੈ ਤੇ ਮੇਰੀ ਉੱਧਰ। ਤੇ ਫੇਰ ਉਹ ਦੋਵੇਂ ਉੱਪਰੋਂ ਉੱਪਰੋਂ ਖੁਸ਼ ਹੋ ਕੇ ਟੈਕਸੀ ਸਟੈਂਡ ਵੱਲ ਤੁਰ ਪਏ।
ਕਹਿੰਦੇ, ਜੇ ਆਪਾਂ ਆਪਣੀਆਂ ਜ਼ਨਾਨੀਆਂ ਵਾਂਗ ਸਾਰਾ ਦਿਨ ਇਕੱਠੇ ਬੈਠੀਏ ਤਾਂ ਸ਼ਾਇਦ ਆਪਣੀ ਵੀ ਨਾ ਬਣੇ। ਗੱਲ ਵੀ ਸਹੀ ਸੀ। ਸ਼ੇਰੇ ਨੇ ਵੰਡ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰਦਿਆਂ ਕਿਹਾ ਸੀ, ਹਾਂ, ਪਰਦੇਸੀਆਂ ਵਾਂਗ ਤਾਂ ਆਪਾਂ ਰਹਿੰਦੇ ਹਾਂ, ਦੋ ਦੋ ਦਿਨ ਇੱਕ ਦੂਜੇ ਦਾ ਮੂੰਹ ਨਹੀਂ ਵੇਖਦੇ। ਬਖਸ਼ੇ ਨੇ ਵੀ ਅੱਗੋਂ ਦਲੀਲ ਦਿੱਤੀ ਤਾਂ ਦੋਨਾਂ ਨੂੰ ਥੋੜ੍ਹਾ ਜਿਹਾ ਸੁਖਿਆਈ ਜਿਹੀ ਮਹਿਸੂਸ ਹੋਈ। ਇਕੱਠਾ ਸੋ ਇਕੱਠਾ, ਵੰਡਿਆ ਸੋ ਵੰਡਿਆ। ਵੰਡ ਤੋਂ ਪਿੱਛੋਂ ਸ਼ੇਰਾ ਸੋਚਦਾ ਕਿ ਉਹ ਬਹੁਤੀਆਂ ਗੱਡੀਆਂ ਬਣਾ ਲਵੇ, ਬਖਸ਼ਾ ਸੋਚਦਾ ਕਿ ਉਹ ਬਹੁਤੇ ਪੈਸੇ ਵਾਲਾ ਹੋ ਜਾਵੇ। ਮੂੰਹੋਂ ਭਾਵੇਂ ਦੋਵੇਂ ਮਿੱਠਾ ਬੋਲਦੇ, ਪਰ ਮਨੋਂ ਦੋਵੇਂ ਕੌੜਾ ਸੋਚਦੇ। ਹੁਣ ਸਟੈਂਡ ਵਾਲਿਆਂ ਨੂੰ ਵੀ ਉਹਨਾਂ ਦਾ ਡਰ ਨਾ ਰਿਹਾ। ਉਹ ਵੀ ਇੱਕ ਦੂਜੇ ਨੂੰ ਸ਼ਹਿ ਦੇ ਕੇ ਭੜਕਾਉਣ ਲੱਗ ਪਏ। ਜੇ ਬਖਸ਼ਾ ਸਟੈਂਡ ਉੱਤੇ ਟੈਲੀਫੋਨ ਲਵਾਉਣ ਨੂੰ ਕਹਿੰਦਾ ਤਾਂ ਸ਼ੇਰਾ ਆਪਣੇ ਨਾਲ ਚਾਰ ਆਦਮੀ ਮਿਲਾ ਕੇ ਸਲਾਹ ਰੱਦ ਕਰ ਦਿੰਦਾ। ਜੇ ਸ਼ੇਰਾ ਕਿਸੇ ਮੰਗ ਲਈ ਹੜਤਾਲ ਕਰਾਉਣ ਦਾ ਗੱਲ ਕਰਦਾ ਤਾਂ ਬਖਸ਼ਾ ਆਪਣੀ ਗੱਡੀ ਲੈ ਕੇ ਨੰਬਰ ਲਾਉਣ ਚਲਾ ਜਾਂਦਾ। ਯੂਨੀਅਨ ਦੇ ਸੈਕਟਰੀ ਦੀ ਚੋਣ ਸੀ। ਲੋਕਾਂ ਦੇ ਆਖੇ ਲੱਗ ਦੋਨੋਂ ਹੀ ਖੜ੍ਹੇ ਹੋ ਗਏ। ਉਹ ਉਸ ਦੇ ਖਿਲਾਫ ਗੱਲਾਂ ਕਰਦਾ ਤੇ ਦੂਜਾ ਦੂਜੇ ਦੇ ਖਿਲਾਫ ਗੱਲਾਂ ਕਰਦਾ। ਦੋਵੇਂ ਇੱਕ ਦੂਜੇ ਦੇ ਘਰ ਦੇ ਭੇਤੀ ਸੀਗੇ। ਦੋਵੇਂ ਲੰਕਾ ਢਾਉਂਦੇ ਰਹੇ। ਦੋਵੇਂ ਜੱਟ ਸਨ, ਨਾ ਉਹ ਬੈਠਣ ਲਈ ਮੰਨੇ, ਨਾ ਉਹ ਬੈਠਣ ਲਈ ਮੰਨੇ। ਆਪੋ ਵਿੱਚ ਬੇਸੁਆਦੀ ਵੱਧਦੀ ਗਈ। ਉਹ ਆਪਣੀ ਜੁੰਡੀ ਬਣਾਉਂਦਾ ਗਿਆ ਤੇ ਦੂਜਾ ਆਪਣੀ ਜੁੰਡਣੀ ਬਣਾਉਂਦਾ ਗਿਆ। ਇੱਕ ਅੱਧ ਵਾਰੀ ਤੂੰ ਤੂੰ ਮੈਂ ਮੈਂ ਵੀ ਹੋਈ। ਦੂਜੀ ਵਾਰੀ ਪੱਗੋਂ ਪੱਗੀ ਲਾਹੁਣ ਤੇ ਆ ਗਏ, ਇੱਕ ਦੂਜੇ ਦੀ ਪੱਗ ਲਾਹਤੀ। ਤੀਜੀ ਵਾਰ ਤਾਂ ਹੈਂਡਲ ਵੀ ਚੁੱਕ ਲਿਆਏ। ਸ਼ੇਰੇ ਦੇ ਥੋੜ੍ਹੀ ਬਹੁਤੀ ਸੱਟ ਵੀ ਵੱਜ ਗਈ, ਪਰ ਵਿੱਚ ਪੈਣ ਵਾਲਿਆਂ ਨੇ ਲੜਾਈ ਰੋਕਤੀ, ਹਟਾਤੀ, ਪਾਸੇ ਪਾਸੇ ਕਰਤੇ। ਦੋਵੇਂ ਇੱਕ ਦੂਜੇ ਤੋਂ ਡਰਦੇ ਆਪਣੇ ਘਰੀਂ ਨਾ ਗਏ। ਨਾ ਸ਼ੇਰੇ ਨੂੰ ਨੀਂਦ ਆਈ ਤੇ ਨਾ ਬਖਸ਼ੇ ਨੂੰ। ਦੋਵੇਂ ਇੱਕ ਦੂਜੇ ਨੂੰ ਫਸਾਉਣ ਦੇ ਤਰੀਕੇ ਸੋਚਦੇ ਰਹੇ। ਦੁੱਧ ਬਣ ਕੇ ਰਹਿਣ ਵਾਲੇ ਪਾਣੀ ਨਾਲੋਂ ਪਤਲੇ ਪੈ ਗਏ। ਦੋ ਚਾਰ ਗੁੰਡੇ ਸ਼ੇਰੇ ਨੇ ਕਰ ਲਏ ਤੇ ਦੋ ਚਾਰ ਬਖਸ਼ੇ ਨੇ। ਸ਼ੇਰੇ ਦੀ ਗੱਡੀ ਦਿੱਲੀ ਦੀ ਬਸੋਂ ਤੋਂ ਦੂਰ ਲਿਜਾ ਕੇ ਬਖਸ਼ੇ ਦੇ ਆਦਮੀਆਂ ਨੇ ਭੰਨੀ ਤੋੜੀ ਤੇ ਬਖਸ਼ੇ ਦੀ ਗੱਡੀ ਸ਼ੇਰੇ ਦੇ ਆਦਮੀਆਂ ਨੇ ਸ਼ਹਿਰ ਤੋਂ ਬਾਹਰ ਲਿਜਾ ਕੇ ਬਖਸ਼ੇ ਦੀ ਬਾਂਹ ਤੋੜਤੀ।
ਸ਼ੇਰੇ ਦੀ ਗੱਡੀ ਠੀਕ ਹੋ ਗਈ ਤੇ ਬਖਸ਼ੇ ਦੀ ਬਾਂਹ ਵੀ, ਪਰ ਦੋਹਾਂ ਧਿਰਾਂ ਦਾ ਅੱਠ ਅੱਠ ਸੌ ਰੁਪਈਆ ਨੁਕਸਾਨਿਆ ਗਿਆ। ਹੁਣ ਦੋਹਾਂ ਦੇ ਘਰਾਂ ਵਿੱਚ ਚਿੰਤਾ ਲੱਗੀ ਰਹਿੰਦੀ। ਦੋਵੇਂ ਪਤਨੀਆਂ ਆਪੋ ਆਪਣੇ ਪਤੀ ਬਾਰੇ ਸੋਚਦੀਆਂ ਕਿ ਅੱਜ ਵੀ ਕਿਸੇ ਦਾ ਸਿਰ ਪਾਟਿਆ ਤੇ ਕੱਲ੍ਹ ਵੀ ਕਿਸੇ ਦਾ ਸਿਰ ਪਾਟਿਆ। ਉਹਨਾਂ ਦੋਹਾਂ ਨੇ ਸਲਾਹ ਕੀਤੀ ਕਿ ਸੁਲ੍ਹਾ ਕਰ ਦੇਣ, ਸੁਲ੍ਹਾ ਕਰ ਲੈਣ, ਪਰ ਉਹ ਕਿਸ ਦੀ ਸੁਣਦੇ ਸੀ? ਹੁਣ ਉਹ ਕਿਸੇ ਦੀ ਨਹੀਂ ਸੀ ਸੁਣਦੇ। ਮਾਮਲਾ ਇੱਥੋਂ ਤੱਕ ਵੱਧ ਗਿਆ ਕਿ ਸ਼ੇਰੇ ਨੇ ਮੌਕੇ ਦੇ ਗਵਾਹ ਤਿਆਰ ਕਰਕੇ ਤੇ ਪੁਲਿਸ ਨੂੰ ਮਿਲ ਮਿਲਾ ਕੇ ਬਖਸ਼ੇ ਦੇ ਖਿਲਾਫ ਦਫਾ ਤਿੰਨ ਸੌ ਸੱਤ ਇਰਾਦਾ ਕਤਲ ਦਾ ਕੇਸ ਮੁਕੱਦਮਾ ਬਣਵਾਤਾ। ਜਦ ਬਖਸ਼ੇ ਦੀ ਗ੍ਰਿਫਤਾਰੀ ਦੇ ਸੰਮਣ ਆਏ ਤਾਂ ਸਾਰੇ ਅੱਡੇ ਨੇ ਮੂੰਹ ਵਿੱਚ ਉਂਗਲਾਂ ਦੇ ਲਈਆਂ। ਇਹ ਭਿਅੰਕਰ ਸੱਚ ਵੇਖ ਕੇ ਤਮਾਸ਼ਾ ਵੇਖਣ ਵਾਲੇ ਤਮਾਸ਼ਬੀਨਾਂ ਨੂੰ ਵੀ ਬੜਾ ਦੁੱਖ ਹੋਇਆ। ਹੱਥੋਂ ਪਾਈ ਜਾਂ ਪੱਗੋਂ ਲਾਹੁਣ ਦਾ ਭਲਾ ਤਮਾਸ਼ਾ ਸਨ, ਕੈਦ ਕੱਟਣੀ ਤਾਂ ਜ਼ਿੰਦਗੀ ਗਵਾਉਣ ਵਾਲੀ ਗੱਲ ਸੀ। ਸਾਰੇ ਆਪੋ ਆਪਣੇ ਰਸੂਖ ਨਾਲ ਰਾਜ਼ੀਨਾਮਾ ਕਰਾਉਣ ਦੀਆਂ ਸੋਚਣ ਲੱਗੇ। ਸਾਰੇ ਬਖਸ਼ੇ ਨੂੰ ਕਹਿਣ ਕਿ ਸ਼ੇਰੇ ਤੋਂ ਖਿਮਾ ਮੰਗ ਲਵੇ, ਉਸ ਨੂੰ ਚੇਤਾ ਕਰਾਉਣ ਕਿ ਉਹ ਸ਼ੇਰੇ ਦੇ ਆਸਰੇ ਹੀ ਦਿੱਲੀ ਆ ਕੇ ਚੰਗੀ ਰੋਟੀ ਦੇ ਸਿਰ ਹੋਇਆ ਸੀ। ਸਾਰੇ ਉਸ ਨੂੰ ਕਹਿਣ ਕਿ ਮੂਰਖਤਾ ਸ਼ੇਰੇ ਦੀ ਡਾਢੀ ਸੀ, ਪਰ ਪਲੜਾ ਬਖਸ਼ੇ ਦਾ ਹੌਲਾ ਸੀ। ਬਖਸ਼ੇ ਨੂੰ ਸ਼ੇਰੇ ਦਾ ਕੀਤਾ ਨਹੀਂ ਭੁੱਲਣਾ ਚਾਹੀਦਾ ਸੀ। ਸੁਲ੍ਹਾ ਕਰਾਉਣ ਵਾਲੇ ਲੱਖ ਦਲੀਲਾਂ ਦਿੰਦੇ, ਪਰ ਸ਼ੇਰਾ ਤੇ ਬਖਸ਼ਾ ਇੱਕ ਦੂਜੇ ਦਾ ਮੂੰਹ ਵੀ ਦੇਖਣ ਨੂੰ ਤਿਆਰ ਨਹੀਂ ਸੀਗੇ। ਸ਼ੇਰੇ ਤੋਂ ਗਲਤੀ ਹੋ ਚੁੱਕੀ ਸੀ, ਉਹ ਇਸ ਲਈ ਨਹੀਂ ਸੀ ਮੰਨਦਾ। ਬਖਸ਼ੇ ਤੋਂ ਗਲਤੀ ਹੋਈ ਕੋਈ ਨਹੀਂ ਸੀ, ਉਹ ਇਸ ਲਈ ਨਹੀਂ ਸੀ ਮੰਨਦਾ। ਉਹ ਲੱਖ ਰਿਸ਼ਤੇਦਾਰ ਹੋਣ, ਲੱਖਾਂ ਇੱਕ ਦੂਜੇ ਦੇ ਭਾਈਵਾਲ ਰਹੇ ਹੋਣ, ਲੱਖ ਇੱਕ ਦੂਜੇ ਦੇ ਅਹਿਸਾਨ ਕੀਤੇ ਹੋਣ, ਲੱਖਾਂ ਇੱਕ ਦੂਜੇ ਨੂੰ ਤਕਲੀਫਾਂ ਹੋਣ ਤੇ ਲੱਖਾਂ ਇੱਕ ਦੂਜੇ ਦਾ ਖਰਚ ਹੋਵੇ, ਇੱਕੋ ਜਿਹਾ ਇੱਕੋ ਜਿਹਾ ਵਿੱਚ ਕੌਣ ਮਾਫੀ ਮੰਗਦਾ ਹੈ? ਇਹ ਗੁੱਥੀ ਕਿਸੇ ਤਰ੍ਹਾਂ ਵੀ ਨਾ ਸੁਲਝੀ। ਉਹਨਾਂ ਨੂੰ ਗੁਰਦੁਆਰੇ ਸੀਸਗੰਜ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਲੈ ਕੇ ਗਏ। ਉੱਥੇ ਵੀ ਉਹ ਬਿਨਾਂ ਕਿਸੇ ਗੱਲ ਦਾ ਇਕਬਾਲ ਕੀਤਿਆਂ ਵਾਪਸ ਆ ਗਏ। ਉਹਨਾਂ ਨੂੰ ਘਰਾਂ ਦੀ ਬਰਬਾਦੀ ਦਾ ਕੋਈ ਅਹਿਸਾਸ ਨਾ ਹੋਇਆ। ਮੁਕੱਦਮੇ ਦੀ ਤਰੀਕ ਨੇੜੇ ਆਉਂਦੀ ਗਈ। ਉਹ ਲਗਾਤਾਰ ਗਵਾਹ ਤਿਆਰ ਕਰਦੇ ਰਹੇ ਤੇ ਚੰਗੇ ਚੰਗੇ ਵਕੀਲ ਲੱਭਦੇ ਗਏ। ਆਪੋ ਆਪਣੇ ਗਵਾਹਾਂ ਨੂੰ ਬਿਆਨ ਵੀ ਚੇਤੇ ਕਰਾਉਂਦੇ ਰਹੇ।
ਸ਼ੇਰਾ ਸੋਚੇ ਜੇ ਗਵਾਹ ਚੰਗੇ ਨਾ ਭੁਗਤੇ ਤਾਂ ਉਹ ਉਲਟਾ ਫਸ ਜਾਊਗਾ। ਬਖਸ਼ਾ ਸੋਚੇ ਜੇ ਉਸ ਦੇ ਗਵਾਹ ਤੋਂ ਸਫਾਈ ਨਾ ਦਿੱਤੀ ਗਈ ਤਾਂ ਉਹ ਮਾਰਿਆ ਜਾਊਗਾ। ਸਾਰੇ ਕਮਾਏ ਧਨ ਨੂੰ ਅੱਗ ਲਾ ਕੇ ਉਹ ਇਸ ਅੱਗ ਵਿੱਚ ਸੜਦੇ ਰਹੇ। ਮੁਕੱਦਮੇ ਦੀ ਤਰੀਕ ਵਿੱਚ ਦਸ ਦਿਨ ਰਹਿ ਗਏ। ਉਹਨਾਂ ਨੇ ਪਿੰਡਾਂ ਨੂੰ ਚਿੱਠੀਆਂ ਵੀ ਲਿਖੀਆਂ ਸਨ, ਪਿੰਡਾਂ ਤੋਂ ਕੋਈ ਨਾ ਆਇਆ। ਪਹਿਲੀ ਤਰੀਕ ਦੇ ਗਵਾਹ ਭੁਗਤ ਜਾਣ ਤਾਂ ਦੁਬਾਰਾ ਕੁਝ ਨਹੀਂ ਸੀ ਹੋ ਸਕਦਾ। ਬਖਸ਼ੇ ਦੇ ਪਿਓ ਨੂੰ ਤਾਰ ਦਿੱਤੀ ਗਈ ਕਿ ਉਹ ਆ ਕੇ ਮਾਫੀ ਮੰਗ ਲਵੇ ਤੇ ਆਪਣੇ ਮੁੰਡੇ ਦੀ ਜਾਨ ਛੁਡਾਵੇ, ਪਰ ਉਹ ਵੀ ਨਾ ਆਇਆ। ਤਰੀਕ ਵਿੱਚ ਤਿੰਨ ਦਿਨ ਰਹਿ ਗਏ, ਬਖਸ਼ੇ ਦਾ ਪਿਓ ਨਾ ਆਇਆ। ਤਰੀਕ ਵਿੱਚ ਦੋ ਦਿਨ ਰਹਿ ਗਏ, ਉਹ ਨਾ ਆਇਆ। ਤਰੀਕ ਵਿੱਚ ਇੱਕ ਦਿਨ ਰਹਿ ਗਿਆ ਤਾਂ ਬਖਸ਼ੇ ਦਾ ਪਿਓ ਆ ਗਿਆ। ਲੋਕੀ ਬਖਸ਼ੇ ਦੇ ਪਿਓ ਨੂੰ ਆਪਣੀ ਧੌਲੀ ਦਾੜ੍ਹੀ ਸ਼ੇਰੇ ਦੇ ਪੈਰਾਂ ਵਿੱਚ ਰੋਲਦਾ ਵੇਖਣ ਲਈ ਇਕੱਠੇ ਹੋ ਗਏ। ਦੂਜੇ ਦਿਨ ਤਰੀਕ ਸੀ। ਜਿਉਂ-ਜਿਉਂ ਉਹਨਾਂ ਦੀ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਹੋ ਰਹੀ ਸੀ, ਉਹ ਇੱਕ ਦੂਜੇ ਦੀ ਮਾਂ ਭੈਣ ਇੱਕ ਕਰੀ ਜਾ ਰਹੇ ਸਨ। ਤਰੀਕ ਲਈ ਤੁਰਨ ਤੋਂ ਪਹਿਲਾਂ ਰਸਾਲਦਾਰ ਬਖਸ਼ੇ ਦਾ ਪਿਓ ਟੈਕਸੀ ਸਟੈਂਡ ਤੇ ਆ ਕੇ ਖਲੋ ਗਿਆ। ਦੁੱਧ ਚਿੱਟੇ ਉਸਦੇ ਵਾਲ ਸਨ। ਵੱਡਾ ਸਾਰਾ ਪੱਗੜ ਉਸਦੇ ਸਿਰ ਤੇ ਸੀ ਤੇ ਬੈਂਤ ਦੀ ਖੁੰਡੀ ਉਸਦੇ ਹੱਥ ਵਿੱਚ, ਜਿਸ ਦੇ ਆਸਰੇ ਉਹ ਤੁਰਦਾ ਸੀ। ਉਹ ਬੁੱਤ ਵਾਂਗ ਖੜ੍ਹਾ ਸੀ। ਕਿਸੇ ਵੱਲ ਉਸਨੇ ਤੱਕਿਆ ਨਾ, ਕਿਸੇ ਦੀ ਉਸਨੇ ਸਤਿ ਸ੍ਰੀ ਅਕਾਲ ਦਾ ਜਵਾਬ ਨਾ ਦਿੱਤਾ। ਲੋਕ ਉਸਦੇ ਪੈਰੀਂ ਹੱਥ ਲਾ ਕੇ ਉਸਨੂੰ ਸ਼ੇਰੇ ਵੱਲ ਜਾਣ ਨੂੰ ਕਹਿੰਦੇ ਰਹੇ, ਪਰ ਉਹ ਉੱਥੇ ਦਾ ਉੱਥੇ ਹੀ ਖੜ੍ਹਾ ਰਿਹਾ। ਨਾ ਸ਼ੇਰਾ ਉਹਦੇ ਨੇੜੇ ਆਇਆ, ਨਾ ਬਖਸ਼ਾ। ਉਸਨੇ ਵੀ ਨਾ ਸ਼ੇਰੇ ਵੱਲ ਤੱਕਿਆ ਤੇ ਨਾ ਬਖਸ਼ੇ ਵੱਲ, ਉਂਝ ਦਾ ਉਂਝ ਹੀ ਖੜ੍ਹਾ ਰਿਹਾ। ਪਤਾ ਨਹੀਂ ਉਹ ਜਾਣਬੁੱਝ ਕੇ ਨਹੀਂ ਸੀ ਬੋਲਦਾ ਜਾਂ ਉਸ ਤੋਂ ਬੋਲਿਆ ਹੀ ਨਹੀਂ ਸੀ ਜਾਂਦਾ, ਪਰ ਹਿਰਖ ਨਾਲ ਉਹ ਸਿਰ ਤੋਂ ਪੈਰਾਂ ਤੱਕ ਕੰਬੀ ਜਾ ਰਿਹਾ ਸੀ। ਬਖਸ਼ਾ ਉਸ ਵੱਲ ਤੱਕਦਾ ਹੀ ਨਹੀਂ ਸੀ। ਸ਼ੇਰੇ ਤੋਂ ਸ਼ਾਇਦ ਉਸ ਵੱਲ ਤੱਕਿਆ ਜਾ ਹੀ ਨਹੀਂ ਸੀ ਰਿਹਾ। ਸਟੈਂਡ ਵਾਲਿਆਂ ਨੇ ਉਹਨੂੰ ਬੈਠਣ ਲਈ ਕੁਰਸੀ ਦਿੱਤੀ, ਜਿਹੜੀ ਉਸਨੇ ਵੈਨ ਦੀ ਖੁੰਡੀ ਨਾਲ ਪਰੇ ਧੱਕ ਦਿੱਤੀ। ਅਚਾਨਕ ਹੀ ਸ਼ੇਰੇ ਨੂੰ ਪਤਾ ਨਹੀਂ ਕੀ ਹੋਇਆ, ਉਹ ਆ ਕੇ ਬਖਸ਼ੇ ਦੇ ਪਿਓ ਦੇ ਪੈਰੀਂ ਪੈ ਗਿਆ। ਇਹ ਉਹੀਓ ਰਸਾਲਦਾਰ ਸੀ ਜਿਸ ਨੇ ਡਾਕਟਰੀ ਵਜੋਂ ਅਣਫਿੱਟ ਤੇ ਭੁੱਖੇ ਮਰਦੇ ਸ਼ੇਰੇ ਨੂੰ ਫੌਜ 'ਚ ਭਰਤੀ ਕਰਾਇਆ ਸੀ। ਰਸਾਲਦਾਰ ਦਾ ਕੀਤਾ ਸ਼ੇਰਾ ਸਾਰੀ ਉਮਰ ਨਹੀਂ ਸੀ ਭੁਲਾ ਸਕਦਾ। ਪੈਰਾਂ ਤੋਂ ਸਿਰ ਚੁੱਕ ਕੇ ਸ਼ੇਰੇ ਨੇ ਉਸ ਦੇ ਗੋਡੀਂ ਹੱਥ ਲਾਏ ਤੇ ਫੇਰ ਉਸ ਦੀ ਧੌਲੀ ਦਾੜ੍ਹੀ ਨੂੰ ਪਲੋਸਿਆ। ਰਸਾਲਦਾਰ ਚੁੱਪ ਸੀ। ਸ਼ੇਰੇ ਨੇ ਉਸ ਦੇ ਮੂੰਹ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸ ਨੇ ਰਸਾਲਦਾਰ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਨਾ ਬੋਲਿਆ।
ਸ਼ੇਰੇ ਨੇ ਰਸਾਲਦਾਰ ਦੇ ਗੋਡੇ ਛੱਡ ਕੇ ਬਖਸ਼ੇ ਦੇ ਫੜ ਲਏ, ਜਿਹੜਾ ਹਾਲੀ ਤੱਕ ਉਂਝ ਦਾ ਉਂਝ ਹੀ ਭਰਿਆ ਪੀਤਾ ਖੜ੍ਹਾ ਸੀ। ਇੱਕਦਮ ਰਸਾਲਦਾਰ ਨੇ ਅੱਗੇ ਹੋ ਕੇ ਸ਼ੇਰੇ ਨੂੰ ਵੀਣੀ ਤੋਂ ਫੜ ਕੇ ਖੜ੍ਹਾ ਕਰ ਲਿਆ ਤੇ ਬਖਸ਼ੇ ਵੱਲ ਤੱਕ ਕੇ ਬੋਲਿਆ, ਉਹ ਤੈਨੂੰ ਕੁਲੱਛਣਿਆ ਸ਼ਰਮ ਨਾ ਆਈ ਇਸ ਮੁੰਡੇ ਨਾਲ ਪੰਗੇ ਲੈਂਦੇ ਨੂੰ? ਤੇ ਫਿਰ ਉਹ ਦੋਹਾਂ ਵੱਲ ਤੱਕ ਕੇ ਕਹਿਣ ਲੱਗਿਆ, ਤੁਹਾਨੂੰ ਬੇਹਯਾਵੋ ਮੇਰੀ ਧੌਲੀ ਦਾੜ੍ਹੀ ਦੀ ਲਾਜ ਨਾ ਆਈ। ਦੋ ਸੌ ਮੀਲ ਪਿੱਛੇ ਪਏ ਮੇਰੇ ਬੁਢਾਪੇ ਦਾ ਖਿਆਲ ਨਾ ਆਇਆ। ਆਹ ਉਮਰ ਮੇਰੀ ਗੱਡੀਆਂ ਵਿੱਚ ਧੱਕੇ ਖਾਣ ਦੀ ਹੈ। ਕੁਲੱਛਣਿਓ ਕਿਸੇ ਥਾਂ ਦਿਓ, ਇਹ ਕੀ ਕਰੀ ਜਾਂਦੇ ਹੋ ਤੁਸੀਂ, ਕੀ ਕੀਤਾ ਤੁਸੀਂ? ਟੈਕਸੀ ਸਟੈਂਡ ਉੱਤੇ ਖੜ੍ਹੇ ਡਰਾਈਵਰਾਂ ਵਿੱਚੋਂ ਇਸ ਭੇਦ ਦੀ ਕਿਸੇ ਨੂੰ ਵੀ ਸਮਝ ਨਾ ਪਈ। ਕਚਹਿਰੀ ਦਾ ਸਮਾਂ ਹੋ ਗਿਆ। ਸ਼ੇਰਾ ਤੇ ਬਖਸ਼ਾ ਆਪਣੇ ਗਵਾਹਾਂ ਨੂੰ ਲੈ ਕੇ ਕਚਹਿਰੀ ਵੱਲ ਨੂੰ ਤੁਰ ਪਏ। ਚੇਤੇ ਕਰਾਏ ਬਿਆਨ ਦੇਣ ਲਈ ਨਹੀਂ, ਸਗੋਂ ਉਹਨਾਂ ਨੂੰ ਬਦਲਣ ਵਾਸਤੇ। ਅਖੀਰ ਉਹਨਾਂ ਨੂੰ ਇਸ ਗੱਲ ਦੀ ਸਮਝ ਪੈ ਗਈ ਸੀ। ਬਜ਼ੁਰਗ ਦੀ ਸਿਆਣਪ ਨੇ ਦੋਨਾਂ ਨੂੰ ਇੱਕ ਦੂਜੇ ਦਾ ਘਰ ਪੱਟਣ ਤੋਂ ਬਚਾ ਲਿਆ ਸੀ। ਧੰਨਵਾਦ ਦੋਸਤੋ।